ਇੱਧਰ ਮੁੰਡੇ ਨੇ ਕੀ ਬੇਲਤੀ ਆ ਮੇਰੇ ਵੀਰੇ ਗੋਲ ਰੋਟੀ, ਜਮਾ ਜਮਾ ਗੋਲ।
ਦਾ ਭਰਾ ਜਿਹੜਾ ਪੂਰਾ ਪੂਰਾ ਇੱਕ ਇੱਕ ਪੂਰਾ ਆ ਜੇ।
ਸਿੱਧਾ ਰੱਖ। ਓਏ ਸੱਟ ਨਾ।
ਸੋ ਹਾਂਜੀ ਗਾਇਸ, ਤੇ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਬਲੌਗ ਦੇ ਨਾਲ ਤੁਹਾਡਾ ਫੇਰ ਸਵਾਗਤ ਆ। ਤੇ ਅੱਜ ਅਸੀਂ ਬਣਾਉਣ ਲੱਗੇ ਆ ਐਗ ਰੋਲ। ਟਰਾਈ ਕਰਕੇ ਦੇਖਦੇ ਆ ਘਰੇ। ਚਲੋ ਅੱਜ ਕੰਮ ਕਿਤੇ ਕਿਤੇ ਜਾਣ ਵਾਲਾ ਮੌਸਮ ਤਾਂ ਹੈ ਨਹੀਂ ਸੀ, ਮੀਂਹ ਮੂੰਹ ਪਈ ਜਾਂਦਾ, ਸਵੇਰ ਦਾ ਹੀ ਪਈ ਜਾਂਦਾ, ਹੁਣ ਵੀ ਪਈ ਜਾਂਦਾ ਗਾ ਮੀਂਹ ਤਾਂ। ਤੇ ਅਸੀਂ ਬਣਾਉਣ ਲੱਗੇ ਆ ਐਗ ਰੋਲ ਤੇ ਨਿਗੂ ਕਰ ਰਿਹਾ, ਇਹ ਦੇਖਿਓ ਵੀਡੀਓ ਜੀ, ਤੇ ਦੇਖਦੇ ਆ ਕਿਵੇਂ ਦਾ ਬਣਦਾ ਕਿਵੇਂ ਦਾ ਨਹੀਂ। ਤੇ ਆਪਾਂ ਉਹਦੇ ਵਾਸਤੇ ਸਬਜ਼ੀ ਸੁਬਜ਼ੀਆਂ ਲਿਆਂਦੀਆਂ ਨੇ ਤੇ ਮੈਦੇ ਦਾ ਆਟਾ ਇਹ ਲਿਆ, ਆਟੇ ਦਾ ਬਣਦਾ, ਮੈਦੇ ਦਾ ਬਣਦਾ ਹੁੰਦਾ, ਤੇ ਉਹ ਵੀ ਕਰ ਰਹੀ ਤਿਆਰ। ਤੇ ਹੁਣ ਸਬਜ਼ੀ ਸੁਬਜ਼ੀ ਕੱਟਦੇ ਆ ਤੇ ਆ ਰਿਹਾ ਨਿਗੂ, ਤੇ ਇਹ ਬਣਾਊਂਗਾ ਹੁਣ।
ਕਿਵੇਂ ਕੱਟਾਂ ਇਹਨੂੰ?
ਲੈ ਤੈਨੂੰ ਕੱਟਣ ਦੇ ਨਹੀਂ ਪਤਾ।
ਤੇ ਵੀਰੇ ਇੱਥੇ ਆ ਚੀਜ਼।
ਦੇਖ ਲਓ ਜੀ ਸ਼ੈਪ, ਇਹ ਜਿਹਾ ਇਹਨੂੰ ਕੱਟਣ ਦਾ ਨਹੀਂ ਪਤਾ ਕਿਵੇਂ ਕੱਟਣਾਗਾ। ਥੋੜੀ ਜਿਹੀ ਅਸੀਂ ਵੀਡੀਓ ਦੇਖ ਲਈ ਤੇ ਹੁਣ ਆਪਾਂ ਦੇਖਦੇ ਹਾਂ ਕਿਵੇਂ ਸਬਜ਼ੀ ਕੱਟੀ ਜਾਂਦੀ, ਲੰਬੇ ਰੋਟੀ ਕੱਟੀ ਜਾਂਦੀਆਂ ਨੇ, ਉਹ ਅਸੀਂ ਦੇਖ ਚੁੱਕੇ ਹਾਂ। ਤੇ ਆਪਾਂ ਹੁਣ ਟਰਾਈ ਕਰਕੇ ਦੇਖਦੇ ਹਾਂ ਐਗ ਰੋਲ। ਤੇ ਇਸ ਕਰਕੇ ਥੋੜਾ ਵੇਟ ਚਾਹੂੰਗਾ ਅਸੀਂ ਥੋੜੀ ਜਿਹੜਾ ਮੈਦਾ ਗੁੰਨਿਆ ਹੋਵੇਗਾ ਉਹਦੀ ਆਟੇ ਨਾਲ ਰੋਟੀ ਵੇਲਣੀ ਆ, ਉਹ ਮੈਂ ਕਰੂੰਗਾ ਟਰਾਈ। ਉਹਨਾਂ ਟਾਈਮ ਨਿੱਕੂ ਸਬਜ਼ੀ ਸੁਬਜ਼ੀ ਕੱਟੀ ਜਾਂਦਾ ਤੇ ਆਪਾਂ ਉਹਨਾਂ ਟਾਈਮ ਕੱਟਦੇ ਹਾਂ। ਤੇ ਪਹਿਲਾਂ ਵੀਡੀਓ ਦੇਖੀ ਕੋਈ
ਅੱਧੀ ਪਈ ਹੋਣੀ ਆ ਭਲਾ।
ਵੀਡੀਓ ਤਾਂ ਦੇਖੀ
ਹੈ? ਪਰ ਵੀਡੀਓ ਤਾਂ ਦੇਖ ਲੈਣੀ ਕੋਈ ਮਾੜੀ ਪਹਿਲਾਂ ਵੀਡੀਓ ਦੇਖ ਲੈ, ਮੈਂ ਤਾਂ ਇਹ ਤਾਂ ਦਊਂਗਾ ਕਿਉਂ ਕਈ ਵਾਰ ਬਰੀਕ ਕੱਟਣੇ ਕਿਵੇਂ ਕੱਟਣੇ ਆ।
ਬਾਹਰ ਦੇਖੀ ਜਾਊ ਬਸ।
ਨਹੀਂ ਫਿਰ ਵੀ ਤਾਂ ਵੀ ਦੇਖ ਲਾ ਮਾੜਾ ਮੋਟਾ। ਤੋ ਗਾਇਸ ਆਹ ਦੇਖੋ,
ਦੋ ਤਿੰਨ ਕੁ ਸਾਨੂੰ ਦੱਸ ਦੇ ਕਿਵੇਂ ਬੇਲੀ ਦੀ ਆ।
ਆਹ ਚੀਜ਼ ਬਣਾਈ ਆ ਸਾਡੇ ਦਾ, ਗੋਲ ਨਹੀਂ ਬਣਨੀ ਵੇਖੋ।
ਆਈ ਤੇਜੀ ਓਏ।
ਸਹਿਜ ਵੇਲ ਦਿੰਦਾ ਬਹੁਤ ਵੱਡੇ ਵੱਡੇ ਰੋਟੇ।
ਇਹ ਸਬਜ਼ੀਆਂ ਸਾਰੀਆਂ ਚੀਰ ਕੇ ਰੱਖ ਲਈਆਂ ਤੇ ਆਪਾਂ ਦੇਖਦੇ ਹਾਂ ਹੁਣ ਐਗ ਰੋਲ ਕਰਨਾ ਹੁੰਦਾ। ਉਧਰ ਸਹਿਜ ਵੀ ਕਰੀ ਜਾਂਦਾ, ਉਹ ਕਰ ਲੇਗਾ ਹੋਰ ਹੀ ਨਾ ਕੀ ਕਰੀ ਜਾਣਾ ਟੂਣੇ ਜੇ ਆਹ ਹੋਈ ਟੂਣੇ ਜੇ ਕਰੀ ਜਾਂਦਾ।
ਹੋਰ ਮੈਂ ਕਹਣਾ ਰਹਿਣ ਦੇ, ਇਹਦਾ ਟੂਣਾ ਹੀ ਕਰੀ ਜਾਂਦਾ ਕੋਈ ਹੋਰ।
ਬੜੀ ਕੜਾਹੀ।
ਇਹ ਆ ਬੰਦਾ ਬੜਾ ਸ਼ਕਲ ਦਿਖਾ ਦਿਓ।
ਬਸ ਇਹਦੀ ਮਾਰ
ਆਹ ਦੇਖੋ ਬਈ ਯਾਰ, ਮੇਰੇ ਤੋਂ ਤਾਂ ਬਹੁਤ ਘੈਂਟ ਵੇਖਦੇ ਆ ਰੋਟੀ, ਮੈਂ ਤੇਰਾ ਵੇਲੀ ਨਹੀਂ ਗਈ।
ਸਾਈਡ ਹੋ
ਤੇ ਆਪਾਂ ਬੂਲਾ ਹੈ ਕੜਾਹੀ
ਇਸ ਤੋਂ ਬਾਅਦ ਨਹੀਂ ਵੇਲ ਦੂੰ।
ਹੈ
ਬਾਦਾ ਹੀ ਸਮਾਨ।
ਉਹਦਾ ਤੇਲ ਤਾਂ ਮਾਰਿਆ ਦਾ ਤੇਲ, ਚੱਲ ਤੇਲ ਗਰਮ ਕਰਨਾ ਸੀ।
ਤੇ ਪਹਿਲਾਂ ਤੇਲ ਪਾਈ ਦਾ ਹੁੰਦਾ,
ਅੱਜ ਸਿੱਧਾ ਦੇਖੋ ਆਹੀ ਬਾਤ ਆ, ਕੱਢ ਦਵਾਰ ਤੋਂ ਲੈ
ਇਹ ਤੇਲ ਪਾਈ ਦਾ ਹੁੰਦਾ ਪਹਿਲਾਂ।
ਅੱਗ ਵੀ ਨਹੀਂ ਲਾਈ ਥੱਲੇ।
ਅੱਗ ਵੀ ਨੀ ਲਾਈ।
ਓਏ ਉਹ ਤਾਂ ਮੈਂ ਇਹ ਚ ਹੈ ਨਹੀਂ, ਜਗ੍ਹਾ ਨਹੀਂ ਸੀਗੀ, ਇਹ ਚ ਜਗ੍ਹਾ ਨਹੀਂ ਸੀਗੀ ਤਾਂ ਸੱਟਤੀ ਉਹਦਾ ਮੈਂ।
ਦੇਖੋ ਬਹੁਤ ਕਾਦੀ ਰੋ ਕਿਤੇ ਕੱਢੇਗਾ ਹੁਣ ਤੇਲ ਹੁਣ।
ਚੱਲਣ ਦੇ, ਤੇਲ ਉੱਤੇ ਹੀ ਪਾ ਦਿੰਦੇ ਆ।
ਨਹੀਂ ਨਹੀਂ ਇਹ ਪਾਇਆ ਹੌਲੀ ਹੌਲੀ ਬਣ ਜੂਗਾ, ਕੋਈ ਗੱਲ ਨਹੀਂ। ਤੇ ਆਪਾਂ ਕਰਦੇ ਆ ਥੋੜੀ ਜੀ। ਮੇਰੇ ਕੋਲ ਨਾ ਕੈਮਰਾ ਫੜਨ ਵਾਸਤੇ ਕੋਈ ਬੰਦਾ ਨਹੀਂ ਹੈਗਾ, ਨਹੀਂ ਤਾਂ ਮੈਂ ਮਾੜੀ ਹੈਲਪ ਕਰਾ ਦੇਣਾ ਇਹਨਾਂ ਦੀ ਤੇ ਨਾਲ ਨਾਲ ਆਪਣਾ।
ਇਹ ਤਾਂ ਆਪਦੀ ਤੇ ਸਾਨੂੰ ਬੰਦਾ ਚਾਹੀਦਾ ਕੈਮਰੇ ਲਈ।
ਹਾਂ ਕੈਮਰੇ ਲਈ ਬੰਦਾ ਚਾਹੀਦਾ ਇੱਕ।
ਮੁੰਡਾ ਤੇਰਾ ਰੀਸਾਂ ਨਹੀਂ ਹੈਗੀਆਂ ਓਏ।
ਪਹਿਲੀਆਂ ਵਾਂਗੂ ਘੁੰਮਦਾਗਾ, ਕਦੇ ਬੂਟੇ ਤੇ ਆ ਕੇ ਵੱਜੇ ਦੇ।
ਰੋਟੀ ਕਿਤੇ ਮੂੰਹ ਤੇ ਆ ਕੇ।
ਇਹਦਾ ਚੱਲ ਬਈ, ਹਜੇ ਠੰਡੀ ਆ ਤੇ ਤੱਤੀ ਤੱਤੀ ਨਾ ਮੈਂ ਇਹ ਤਾਂ ਹਜੇ ਠੰਡੀ ਆ
ਕਾਹਨੂੰ ਸਰ ਯਾਰ ਖਰਾਬ ਕਰ ਦੇਗਾ, ਆਪਣੇ ਕੋਲ ਗੁੰਨਿਆ ਹੋਇਆ ਘੱਟ ਹੈ।
ਇਹਦਾ ਟਰਾਈ ਆ, ਆਪਾਂ ਫਿਰ ਗੱਡ ਦਿੰਦੇ ਆ।
ਬਾਈ। ਕਦੇ ਇਹਦਾ ਹਜੇ ਠੰਡੀ ਆ, ਤੱਤੀ ਤੱਤੀ ਨਾ ਇੰਨਾ ਕਰ।
ਓਏ ਇੱਕ ਗੰਢਾ ਹੋਰ ਚੀਰਨਾ ਸੀ ਯਾਰ, ਗੰਢਾ ਲਿਆ
ਸਹੀ ਆ, ਠੀਕ ਆ, ਠੀਕ ਆ, ਠੀਕ ਆ ਬਸ।
ਚੱਕੀ।
ਹੁਣ ਅਸੀਂ ਬਈ ਆਂਡੇ ਸਾਰੇ ਫੋੜ ਕੇ ਇੱਕ ਭਾਂਡੇ ਵਿੱਚ ਕਢਾ ਕੇ ਉਹਦਾ ਮਿਕਸ ਜਿਹਾ ਬਣਾ ਲਾਂਗੇ।
ਜਲੂਸ ਕੱਢਾਂਗੇ ਉਹਦਾ, ਉਹਦਾ ਜਲੂਸ ਕੱਢਾਂਗੇ।
ਉਹਦਾ ਮਿਕਸ ਜਿਹਾ ਬਣਾ ਲਾਂਗੇ। ਕਿਉਂ ਇੱਕ ਹੀ ਬਣਾ ਲਈਏ ਆਪਾਂ, ਸਮਝ ਨਹੀਂ ਕੋਲੇ ਆ ਕੇ ਬਣਾ ਦੇ ਮੜੀ ਜੀ, ਦੱਸਣਾ ਪਿਆ ਕਰੂੰ।
ਓਏ ਇਹਦਾ ਇੱਕ ਬਣਾ ਦਾ ਪੂਰਾ ਫਿਰ ਇਹਦਾ ਕਿ ਦੋ ਦੋ ਬਣਾ ਦਾਂ?
ਹੈ ਇੱਕ ਹੀ ਬਣੂਗਾ ਯਾਰ, ਉਹ ਕਿੰਨੀਆਂ ਹੋ ਗਈਆਂ ਹੋਰ?
ਦੋ ਆਂਡੇ ਕੱਟ ਲਏ ਮੇਰੇ ਵੀਰੇ, ਬਾਕੀ ਦੇ ਤਿੰਨ ਆਂਡੇ ਆ ਪਏ ਨੇ ਤੇ ਆ ਇਧਰ।
ਓਏ ਮੰਮੀ ਨੂੰ ਪੁੱਛ ਗਿਆ। ਆਹ ਮੁੰਡੇ ਇੰਤਜ਼ਾਰ ਕਰ ਰਹੇ ਨੇ ਖਾਣ ਦਾ, ਖਾਣ ਦਾ ਇੰਤਜ਼ਾਰ ਕਰ ਰਹੇ ਨੇ।
ਖਾਂਦੇ ਨਹੀਂ ਬਈ ਅਸੀਂ। ਪਹਿਲਾਂ ਅਸੀਂ ਰੋਟੀਆਂ ਵੇਲ ਕੇ ਦਿੱਤੀਆਂ ਉਹਨਾਂ ਨੂੰ, ਉਹਨਾਂ ਨੂੰ ਵੇਲਣੀਆਂ ਨਹੀਂ ਆਉਂਦੀਆਂ ਸੀ।
ਹੁਣ ਬਈ ਆਂਡਿਆਂ ਦਾ ਕੀ ਕਰਤਾ?
ਬਈ ਇਹ ਘੋਲ ਤੇ ਆਂਡੇ ਤੈਨੂੰ ਅੰਨਾ ਤੈਨੂੰ ਪਤਾ ਨਹੀਂ ਬਈ ਇਧਰ
ਅੰਨਾ ਤੈਨੂੰ ਪਤਾ ਨਹੀਂ ਲੱਗਦਾ ਕੀ ਕਰਦਾ,
ਉਹ ਪਿੱਛੇ ਹੀ ਹੈ।
ਦਾ
ਇੱਧਰ ਮੂੰਹ ਕਰਨਾ ਹੈ ਤੈਨੂੰ।
ਆ ਸਾਹਮਣੇ ਹੋ ਰਿਹਾ ਜਿਹੜਾ ਕੁਝ ਹੋ ਰਿਹਾ। ਕਿਉਂ ਵੀ ਇਹ ਮਿਕਸ ਕਰਦੇ ਆਂਡੇ ਯਾਰ ਹੁਣ।
ਕੇ
ਆ ਗਿਆ ਝੰਬ।
ਯਾ ਯਾ ਐਵੇਂ।
ਐ ਕਰੂੰਗਾ, ਐ ਪਲਟ ਦੇ, ਪਲਟ ਦੇ।
ਓਏ ਓਏ ਓਏ,
ਹਾਂ ਹਾਂ, ਯੈਸ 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 ਯੈਸ।
ਯਾ ਯਾ ਯੈਸ।
ਆ ਦੇ ਐ ਐ ਘੁਮਾ ਇਹਨੂੰ, ਐ ਐ ਯਾਰ।
ਲੈ ਗਲਾਸੀ
ਉਹ ਉਹਨੂੰ ਲਿਆ ਫਿਰ ਕੀ ਦਿੰਦਾ ਉਹਨੂੰ ਇਹ ਵੀ ਸਰ ਨੂੰ ਭੇਜੋ ਯਾਰ, ਐ ਕਰਦੇ
ਬਈ। ਏਸੀ ਵੀ ਸਰ ਨਹੀਂ ਹੈਗਾ ਜਿਹੜਾ ਕਰਨ ਵਾਲਾ, ਉਹਦੀ ਲੋੜ ਆ ਸਾਨੂੰ, ਐਂ ਕਰਨਾ ਪੈਂਦਾ ਇਹਨੂੰ।
ਐ ਕਰਨਾ ਪਊ ਇਹਨੂੰ।
ਰੋਟੀਆਂ ਵੀ ਆ ਮੁੰਡੇ ਦੇ ਲੈ ਜਾ, ਬਹੁਤ ਪੁਰਾਣੇ ਸਰ ਦੇ ਫੜ ਕੇ
ਐ ਹੋਰ ਚਿੱਟੀਆਂ ਬਣੀਆਂ ਨੇ।
ਯਾ ਯਾ ਯਾ।
ਯਾ ਯਾ ਹੈ ਭਾਈ।
ਮੇਰੇ ਵੀਰੋ, ਮੀਂਹ ਤਾਂ ਫੇਰ ਬਾਹਲੀ ਤੇਜ਼ ਪੈਣ ਲੱਗ ਗਿਆ। ਇੱਧਰ ਬਣ ਰਹੇ ਨੇ ਐਗ ਰੋਲ, ਐਗ ਰੋਲ ਬਣਦੇ ਪਏ ਨੇ, ਐਗ ਰੋਲ ਬਣਦੇ ਪਏ ਨੇ।
ਖੋਲ ਖੋਲ ਖੋਲ।
ਮੀਂਹ ਹੁਣ ਪੂਰਾ ਫੁੱਲ ਤੇਜ਼ ਹੋ ਚੁੱਕਿਆ ਹੈ। ਇੱਧਰ ਐਗ ਰੋਲ ਬਣਦੇ ਹੋਏ ਦੇਖੋ।
ਮੀਂਹ ਦੇ ਬਾਬਾ ਪਈ ਜਾਂਦਾ ਯਾਰ ਹਨਾ।
ਬਈ ਮੈਨੂੰ ਨਾ ਬਣਾਉਂਦੇ ਬਣਾਉਂਦੇ ਇੱਕ ਸ਼ੇਰ ਯਾਦ ਆਇਆ, ਬਹੁਤ ਚੱਲਦਾ ਸੀ ਪਹਿਲਾਂ, ਕਿ ਮਾਚਿਸ ਕੀ ਕਿਆ ਜ਼ਰੂਰਤ ਹੈ ਡਾਰਲਿੰਗ, ਸਾਲੋਂ ਕੋ ਤਰੱਕੀ ਸੇ ਚਲਾਏਂਗੇ।
ਅੱਛਾ ਜੀ, ਸੁਣਾਓ। ਅੱਛਾ, ਫਿਰ ਚੁੱਲ੍ਹਾ ਵੀ ਤਰੱਕੀ ਨਾਲ ਹੀ ਜਲਾ ਲਾ।
ਆ ਠੀਕ ਨਹੀਂ ਬੜੀ
ਫਿਰ ਤਰੱਕੀ ਨਾਲ ਹੀ ਜਲਾ ਲਾ ਚੁੱਲ੍ਹਾ ਵੀ।
ਹੋਰ ਗੁੱਸਾ ਕਰਨੀ ਪਤਾ ਗੱਲ।
ਠੀਕ ਹੈ, ਤਰੱਕੀ ਨਾਲ ਜਲਾ ਕੇ ਦਿਖਾ ਫਿਰ।
ਉਹ ਚੱਲ ਪਿਆ ਤਰੱਕੀ ਨਾਲ,
ਬਈ ਮੈਨੂੰ ਨਾ ਬਣਾਉਂਦੇ ਬਣਾਉਂਦੇ ਇੱਕ ਸ਼ੇਰ ਯਾਦ ਆਇਆ, ਬਹੁਤ ਚੱਲਦਾ ਸੀ ਪਹਿਲਾਂ, ਕਿ ਮਾਚਿਸ ਕੀ ਕਿਆ ਜ਼ਰੂਰਤ ਹੈ ਡਾਰਲਿੰਗ, ਸਾਲੋਂ ਕੋ ਤਰੱਕੀ ਸੇ ਚਲਾਏਂਗੇ।
ਅੱਛਾ ਜੀ, ਸੁਣਾਓ। ਅੱਛਾ, ਫਿਰ ਚੁੱਲ੍ਹਾ ਵੀ ਤਰੱਕੀ ਨਾਲ ਹੀ ਜਲਾ ਲਾ।
ਆ ਠੀਕ ਨਹੀਂ ਬੜੀ
ਫਿਰ ਤਰੱਕੀ ਨਾਲ ਹੀ ਜਲਾ ਲਾ ਚੁੱਲ੍ਹਾ ਵੀ।
ਹੋਰ ਗੁੱਸਾ ਕਰਨੀ ਪਤਾ ਗੱਲ।
ਠੀਕ ਹੈ, ਤਰੱਕੀ ਨਾਲ ਜਲਾ ਕੇ ਦਿਖਾ ਫਿਰ।
ਉਹ ਚੱਲ ਪਿਆ ਤਰੱਕੀ ਨਾਲ।
ਉਹ ਤੇਲ ਤੂਲ ਤਾਂ ਪਾਲਾ ਪਹਿਲਾਂ।
ਆ ਦੇਖੋ ਜੀ, ਹੁਣ ਆਹ ਆਮਲੇਟ ਬਣਾਉਣ ਲੱਗ ਗਏ।
ਆ ਦੇਖੋ ਆਪਣਾ ਐਗ ਰੋਲ ਤਿਆਰ ਆ, ਬਸ ਨਾਲ ਨਾਲ ਦੋ ਤਿੰਨ ਭੇਜ ਵੀ ਦਿੱਤੇ ਐਗ ਰੋਲ ਖਾਣ ਵਾਸਤੇ।
ਪੈਰ ਨਾ
ਉਧਰ ਟਰਾਈ ਕਰੀਏ ਤਾਂ ਆਪਾਂ ਉਹਨਾਂ ਤੋਂ ਪੁੱਛਾਂਗੇ ਕਿਵੇਂ ਦਾ ਬਣਿਆ, ਕਿਵੇਂ ਦਾ ਨਹੀਂ।
ਉਹ ਭੱਬੂ ਖਾਈ ਜਾਂਦਾ ਉਹ ਤੋਂ।
ਆਹ ਬਣ ਗਿਆ ਬਈ ਸਾਡਾ ਐਗ ਰੋਲ ਤਿਆਰ ਆ ਲਗਭਗ। ਮੈਦੇ ਦੀ ਰੋਟੀ ਉੱਤੇ ਆਮਲੇਟ ਇੱਕ, ਤੇ ਹੌਲੀ ਹੌਲੀ ਬਣਾਵਾਂਗੇ, ਦੋ ਵੀ ਕਰਦੇ ਕਰਾਂਗੇ, ਤੇ ਉੱਤੇ ਸਬਜ਼ੀ
ਓਏ, ਉਹ ਬੰਦਾ ਉੱਠਦਾ ਹੈ ਨਹੀਂ ਇਹਦੇ ਨਾਲ ਸੱਚੀ ਨਾਲ।
ਚਟਨੀ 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 ਆਊਗੀ।
ਓਏ ਓਏ ਓਏ
ਸ਼ੈਫ ਸਾਹਿਬ ਭੁੱਲ ਗਏ ਜੀ।
ਓਏ।
ਹਰੀ ਸੌਸ ਪਾ ਦੀ ਮਾੜੀ ਜੀ।
ਮੈਂ ਉਹਨੇ ਨਹੀਂ ਹੈਗੀ।
ਮਿਓਨੀਸ ਹੈਗੀ ਓਏ? ਤੇ ਰੈੱਡ ਸੌਸ ਸਿਰੇ ਲੱਗ ਜਾਂਦਾ ਜੇ ਹੁੰਦੀ ਆ, ਪਰ ਹੈ ਨਹੀਂ ਸੀ, ਕੋਈ ਗੱਲ ਨਹੀਂ। ਹਾਂ, ਆਰਡਰ ਤਾਂ ਕੋਈ।
ਆਹ ਦੇਖੋ ਜੀ, ਸਪੀਡ ਦੇਖੋ, ਸਪੀਡ
ਚੱਕ ਮਿੱਤਰੋ, ਸਪੀਡ ਹਾਈ, ਗੜੂਲੂ ਗੇਅਰ ਲੱਗਿਆ ਇਹਦੇ।
ਗੜੂਗੇ ਦੇਖੋ ਜੀ ਐ।
ਇਹ ਦੇਖੋ ਸਬਜੀ, ਦੇਖੋ ਦੇਖੋ ਦੇਖੋ, ਇਹ ਬਣਦਾ
ਵਾਹ ਜੀ ਵਾਹ,
ਵਾਹ ਜੀ ਵਾਹ, ਵਾਹ ਜੀ ਵਾਹ।
ਚੀਨੀ, ਪੂਰਾ ਚੀਨੀ।
ਹਾਂ, ਇਹ ਤਾਂ ਮੁੰਡਾ ਕਮਾਲ ਹੈ, ਕਮਾਲ ਹੈ ਮੁੰਡਾ, ਕਮਾਲ ਹੈ।
ਇਹ
ਆਹ ਉੱਤੇ ਪਾਦਾ ਗੰਢਿਆਂ ਦਾ ਤੜਕਾ, ਅੰਗ ਅੰਗ ਭੜਕਾ।
ਓਏ ਆ ਕੀ ਕਰ,
ਇਹ ਸ਼ਾਇਦ ਬਾਜੇ ਬਈ ਪਹਿਲਾਂ
ਆ ਦੇਖੋ ਮਿੱਤਰੋ,
ਦੇਖੋ ਜੀ, ਆ ਗਈ ਆਪਣੇ ਅੱਗੇ ਹਰੀ ਸੌਸ,
ਹਰੀ
ਲਾਲ ਬੋਤਲ ਚ ਹਰੀ ਸੌਸ।
ਲਾਲ ਬੋਤਲ 'ਚ ਹਰੀ ਸੌਸ
ਹਰੀ ਬੋਤਲ ਤੇ ਲਾ।
ਆ ਮਿੱਤਰੋ, ਮਿੱਤਰੋ ਆਂਡੇ ਦਾ ਪੈ ਗਿਆ ਘਾਟਾ।
ਤੇ ਹਰੀ ਬੋਤਲ 'ਚ ਲਾਲ ਸੌਸ। ਆਹ ਦੇਖੋ ਜੀ, ਇੱਧਰ ਦਿਖਾਓ ਜੀ,
ਆ ਮਿਸਤਰੀ ਖੜ ਗਿਆ, ਉਹ ਸੱਚ ਚੈਫ,
ਆਹ ਦੇਖੋ ਇਹ ਸਾਡੇ ਤੋਂ
ਮਿਸਤਰੀ ਖੜ ਗਿਆ, ਆ ਮਿਸਤਰੀ ਖੜ ਗਿਆ।
ਆ ਚੈਫ, ਆ ਚੈਫ ਖੜ ਗਿਆ, ਆ ਚੈਫ ਖੜ ਗਿਆ,
ਰਹਿ ਗਿਆ ਆਂਡੇ ਵੀ ਹੁਣ ਖਾਣਗੇ
ਆ ਗਏ ਦੇ ਓਏ।
ਆ ਚੈਫ ਲੱਗਿਆ ਪਿਆ ਆਪਦਾ ਕੰਮ ਕਰਨਾ। ਫਿਰ ਇਹਨਾਂ ਦੀ ਆਖਰੀ ਮਿਹਨਤ ਰਹਿ ਗਈ।
ਆਹ ਦੇਖੋ ਜੀ, ਆਪਾਂ ਐ ਲਪੇਟਾਂਗੇ ਇਹਨੂੰ। ਕੋਈ ਜਗ੍ਹਾ ਬਦਲ
ਆਹ ਦੇਖੋ ਜੀ, ਕਾਗਜ਼ ਨਾਲ ਕਰਤਾ ਪੈਕ ਜੀ ਰੋਲ।
ਇਹ ਆਹ ਹੋ ਗਿਆ ਜੀ ਪੈਕ।
ਉਹ ਪਹਿਲਾਂ ਕੱਟ ਦੇ ਇਹਨੂੰ ਅੱਧਾ।
ਕਾਪੀ ਅੱਧਾ ਅੱਧਾ ਕਰ ਲਓ ਯਾਰ, ਕਿੰਨੇ ਖਾਣਾ ਹੈ।
ਉਹ ਮਾ ਓਏ ਆ
ਹੋਰ ਵੀ ਕਿਵੇਂ ਦਾ ਬਣਿਆ ਤੇ ਜੀ?
ਇੱਕ ਨੰਬਰ ਆ ਬਾਈ,
ਦਾ ਵੀਰਾ ਕੱਟ ਗਿਆ
ਇੱਕ ਨੰਬਰ ਆ।
ਜਮਾ ਇੱਕ ਨੰਬਰ।
ਜਮਾ ਬਾਈ।
ਤੂੰ ਅੱਧਾ ਵੀਰਾਂ ਨੂੰ ਦੇ ਦੇ ਫਿਰ ਇਹ ਚੋਂ।
ਨਾਲ ਗਾਇਸ ਅਸੀਂ ਅੱਧਾ ਅੱਧਾ ਬਣਾਇਆ ਕਿਉਂਕਿ ਯਾਰ ਸਾਨੂੰ ਪਤਾ ਨਹੀਂ ਸੀ ਕੀ ਚੱਕਰ ਆ, ਸਮਾਨ ਘਟ ਗਿਆ ਸੀ।
ਸਮਾਨ ਘਟ ਗਿਆ ਸਾਡੇ ਕੋਲ ਯਾਰ।
ਮੁੱਕਦੀ ਗੱਲ ਯਾਰ, ਮੁੱਕਦੀ ਗੱਲ ਦੱਸਿਆ ਤੁਹਾਨੂੰ ਕਿਉਂ।
ਹੋਰ
ਬਾਕੀ ਹੁਣ ਆਪਾਂ ਹੋਰ ਅਗਲੀ ਵਾਰ ਬਣਾਵਾਂਗੇ, ਅਗਲੀ ਵਾਰ ਕੱਲਾ ਕੱਲਾ ਆ ਜੇ ਬੰਦੇ ਨੂੰ ਉਹ ਸਟਾਈਲ ਬਣਾਵਾਂਗੇ। ਤੇ ਸਾਡੇ ਜਿਹੜੀ ਰੋਟੀਆਂ ਸੀ ਨਾ, ਉਹ ਵੀ ਜ਼ਿਆਦਾ ਪਤਲੀਆਂ ਮਿਲੇਗੀਆਂ, ਇਸ ਕਰਕੇ ਉਹ ਗੋਲ ਨਹੀਂ ਬਣੀਆਂ, ਉਹ ਕੋਈ ਟੇਢੀ ਕੋਈ ਵਿੰਗੀ ਕੋਈ ਕਿਵੇਂ ਬਣ ਗਈ।
ਹਾਂ,
ਪਰ ਕੋਈ ਗੱਲ ਨਹੀਂ, ਅਗਲੀ ਵਾਰ ਜ਼ਰੂਰ ਟਰਾਈ ਕਰਾਂਗੇ। ਤੇ ਆਂਡੇ ਲੈ ਕੇ ਆਓ ਮੁੰਡਿਆ, ਸਾਨੂੰ
ਵਾਹ, ਨਾਲ ਦੀ ਨਾਲ ਉੱਤੇ
ਮੇਰੇ ਵੀਰੇ ਸਾਡੇ ਕੋਲੇ ਆਂਡੇ ਘਟ ਗਏ ਸੀ, ਹੁਣ
ਤਾਂ ਮਨ ਤਾਂ ਜਾਣ ਦੇ ਮਾੜਾ ਮੋਟਾ
ਉਹ ਐਂ ਆ ਵੀ ਉਹਦੇ ਨਾਲ ਚਿਪਕ ਜਾਂਦਾ ਵਧੀਆ।
ਆਂਡੇ 5 ਦੁਬਾਰੇ ਲਿਆਂਦੇ ਨੇ ਹੁਣ।
ਤੇ ਚਿਪਕ ਤਾਂ ਜਾਊਗਾ ਯਾਰ,
ਹਨਾ ਆਮਲੇਟ ਬਣਾ ਕੇ ਉਹ ਰੋਟੀ ਵੇਲੀ ਜਾਂਦਾ ਇੱਕ ਹੋਰ, ਤੇ ਆਹ ਸਾਡਾ ਵੀਰਾ ਉਹ ਕਰੀ ਜਾਂਦਾ
ਮਾੜਾ ਜਿਹਾ ਸਾਈਡਾਂ ਤੋਂ ਮੈਂ ਦੂੰਗਾ ਫਿਰ ਆਂਡੇ।
ਸ਼ੈਫ, ਪੂਰਾ ਸ਼ੈਫ ਬਣਦਾ ਮੁੰਡਾ। ਇੱਕ ਆ ਖੜਾ, ਇਹ ਵੀ ਇਹਨੇ ਕੀ ਨਹੀਂ ਖਾਦਾ। ਸਾਡੇ ਕੋਲ ਆਂਡੇ ਘਟ ਗਏ ਸੀ ਤਾਂ ਹੁਣ ਆਂਡੇ ਲਿਆਂਦੇ ਨੇ ਦੁਬਾਰੇ।
ਮੇਰੇ ਫਿਰ ਤਾਂ ਹੀ ਕਹਿੰਦੇ ਕਿਤੇ ਮੇਰਾ ਬਣਾ ਕੰਮ
ਮੈਂ ਕਹਿੰਦਾ ਮੈਂ ਤਾਂ ਰੀਜਨਲ ਮੈਂ ਉਹ ਰੀਜਨਲ
35 ਦੇ 5,
ਰੀਜਨਲ
35 ਦੇ 5 ਆ ਨਾ, 35 ਦੇ 5, ਹਾਂ
ਹੈ। ਮੈਂ ਕਹਿੰਦਾ ਲੈ ਦੋ ਹੀ ਮੰਗਾਉਣੇ ਸੋਚੋ ਯਾਰ।
35 ਦੇ 5 ਆਂਡੇ ਲਿਆਂਦੇ ਨੇ ਅਸੀਂ।
ਕਹਿ ਦੇਣਾ ਨਹੀਂ, ਮੈਂ ਪੰਜ ਲਿਆਂਦੇ 20 ਰੁਪਏ ਦੇ ਸੀਗੇ, ਨਾਲੇ ਕਹਿ ਆਂਦਾ ਲੈ ਆਉਂਦਾ।
ਹਾਂ ਜੀ, ਬਾਕੀ ਤਾਂ ਠੀਕ ਆ, ਤੁਹਾਨੂੰ ਫੇਰ ਦਿਖਾਉਣੇ ਆ ਬਾਕੀ ਦਾ ਜਦੋਂ ਬਣ ਗਿਆ।
5 ਰੁਪਏ ਦੇ ਦੇ ਹੁਣ।
ਹੋਰ ਪੰਜ। ਆਹ ਦੇਖ ਲਓ ਜੀ ਕੀ ਕਰਤਾ।
ਸੱਪ ਬਣਦਾ ਜੀ ਇਹ,
ਕਰਦਾ ਕਰਦਾ ਉਹੀ ਕੰਮ ਹੀ ਕਰਦਾ ਸੀ।
ਐਂ ਕਰ ਹੁਣ ਇਹਨੂੰ ਉਹ ਕਰਾ, ਪਕਾ ਜੇ ਲੈ ਫਿਰ।
ਉਹ ਮੈਂ ਉਦੋਂ ਤਾਂ ਹੀ ਕਹਿੰਦਾ, ਤੂੰ ਅੱਖ ਤੋਂ ਆ ਐਂ ਧਰ ਦੇ, ਮੈਂ ਤੇਰੇ ਕਹਿਣ ਤੇ ਧਰਤਾ।
ਵੱਡਾ ਸੱਪ ਬਣਦਾ ਸੀ,
ਪੱਕਦਾ ਲੈ ਜਾਂਦਾ ਥੋੜਾ ਜਿਹਾ ਫਿਰ ਉਹਨੂੰ।
ਵੱਡਾ।
ਇਹ ਬਈ ਬੰਦਾ ਨਹੀਂ, ਇਹ ਵੱਡਾ
ਸ਼ੈਪ ਬਣਦਾ ਇਹ ਵੱਡਾ।
ਬੰਦਾ ਨਹੀਂ, ਵੱਡਾ ਕੰਮ।
ਮਿੱਤਰੋ ਆਂਡਿਆਂ ਦੇ ਪਿੱਛੇ ਲੜਾਈ ਹੋ ਚੁੱਕੀ ਆ ਇਹਨਾਂ ਤਿੰਨਾਂ ਦੀ। ਆ ਤਿੰਨ ਹੀ ਬੰਦੇ ਰਹਿੰਦੇ ਨੇ ਜਿਹੜੇ ਆ ਤਿੰਨੇ।
ਭਾਈ ਇਹਨੇ ਦੂਰੀ ਵਾਰ ਤੋਂ ਆਂਡਾ ਖਾ ਕੇ ਨਾ ਅੱਧਾ ਰੋਲ, ਹੁਣ ਇੱਕ ਹੋਰ
ਹਾਂ ਬਾਈ, ਪਹਿਲਾਂ ਟੈਸਟ ਦੇ ਚੱਕਰਾਂ 'ਚ ਨਾ ਪੂਰਾ ਪੂਰਾ ਰੋਲ ਖਾ ਕੇ ਬਦਨਾਮੀ ਉਹ ਕਰਦਾ, ਉਹ ਨਾ ਇਨਸਾਫੀ।
ਅੱਧਾ ਖਾ ਗਿਆ।
ਹਾਂ ਬਾਈ, ਨਾ ਇਨਸਾਫੀ ਕਰਦਾ ਬਾਈ।
ਜਾਓ ਅਖਬਾਰ ਚ ਲਿਆ।
ਦੇਖ ਲਓ ਮਿੱਤਰੋ, ਇਹਦੀ ਲੜਾਈ, ਇਹਨਾਂ ਤਿੰਨਾਂ ਦੀ ਲੜਾਈ ਆ। ਕਹਿੰਦਾ ਤੂੰ ਵੱਧ ਲੈ ਲਿਆ।
ਓਏ ਮੈਂ ਤਾਂ ਮੰਗੇ ਤੇ ਸਾਰੇ ਮੈਨੂੰ ਇਕੱਲਾ ਪੇਜ ਪਾੜ ਕੇ ਦੇ
ਦੇਖੋ ਮਿੱਤਰੋ, ਇਹ ਹੁਣ 5 ਅੰਡੇ ਦੁਬਾਰੇ ਲਿਆਂਦੇ ਨੇ। ਸਾਫ ਹੀ ਕਰਨਾ ਪਊ ਓਏ, ਇਹਦੀ ਮੰਮੀ ਗਾਲਾਂ ਕੱਢੂ ਆ ਕੇ ਫਿਰ।
ਨਹੀਂ ਵੀਰੇ, ਪੂਰਾ ਗੋਲ।
ਦੇਖੋ ਤਾਂ ਗੋਲ ਬਣਾਈ ਗਈ ਹੁਣ।
ਹੁਣ ਤਾਂ ਬਣਾਈ ਗਈ ਗੋਲ ਤੂੰ।
ਦੇਖੋ ਦੇਖੋ, ਆਪਦਾ ਅੰਡਾ ਦੇਖ ਲਓ ਜੀ ਗੋਲ।
ਅੱਧਾ ਅੰਡਾ, ਅੱਧਾ ਅੰਡਾ।
ਆਪਦਾ ਅੰਡਾ।
ਸੋ ਹਾਂਜੀ ਗਾਇਸ, ਤੇ ਆਪਣਾ ਬਲੌਗ ਉਰੇ ਖਤਮ ਹੁੰਦਾ ਤੇ ਕਮੈਂਟ ਕਰਕੇ ਜਰੂਰ ਦੱਸਿਓ ਬਲੌਗ ਕਿਵੇਂ ਦਾ ਲੱਗਿਆ। ਤੇ ਆਪਾਂ ਡੇਲੀ ਡੇਲੀ ਬਲੌਗ ਐਵੇਂ ਬਣਾਇਆ ਕਰਾਂਗੇ, ਨੈਚੁਰਲ ਜਿਹੜੀ ਚੀਜ਼ ਆਪਾਂ ਕਰਦੇ ਆ ਦਿਨ 'ਚ ਨਹੀਂ ਕਰਦੇ।
ਇੰਨੇ ਕਾਂਡਾ ਦਿੱਤਾ ਸੀ।
ਤੇ ਨਵੇਂ ਜਿਹੜੇ ਜਿਹੜੇ ਨਵੇਂ ਹੋ, ਉਹ ਚੈਨਲ ਸਬਸਕ੍ਰਾਈਬ ਜਰੂਰ ਕਰ ਲਓ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਬੰਦਾ ਕਿੱਥੋਂ ਤੋਂ ਕਿੱਥੇ ਪਹੁੰਚ ਜੂ ਤੇ ਨਵੇਂ ਨਵੇਂ ਬਲੌਗ ਲਿਆਵਾਂਗੇ। ਤੇ ਧੰਨਵਾਦ ਉਹਨਾਂ ਦਾ ਜਿਹੜੇ ਨਵੇਂ ਆਏ ਨੇ, ਦੇਖ ਰਹੇ ਆ ਬਲੌਗ, ਤੇ ਪਿਛਲਿਆਂ ਦਾ ਵੀ ਧੰਨਵਾਦ ਬਈ ਦੇਖਦੇ ਨੇ। ਤੇ thank you for watching ਤੇ ਓਕੇ ਬਾਈ, ਤੁਹਾਨੂੰ ਮਿਲਦੇ ਆ ਨੈਕਸਟ ਬਲੌਗ 'ਤੇ।